ਹਰਵਿੰਦਰ ਸੈਣੀ ਅਮਰ ਰਹੇ। ਦਰਸ਼ਕੋ, ਬੜਾ ਹੀ ਦੁਖਦ ਸਮਾਚਾਰ ਜਿਹੜਾ ਕੱਲ੍ਹ ਅਸੀਂ ਆਪਣੇ ਚੈਨਲ ਦੇ ਰਾਹੀਂ ਤੁੰਦਰ ਪਹੁੰਚਾਇਆ ਹੈ ਕਿ ਜਿੱਥੇ ਦੱਸਿਆ ਗਿਆ ਸੀ ਕਿ ਹਰਵਿੰਦਰ ਸੈਣੀ ਉਰਫ ਨਿਕਨੇਮ ਸੀ ਹੈਪੀ ਆਖਦੇ ਸੀ, ਉਹਦਾ ਕੱਲ੍ਹ ਗਲੇਸ਼ੀਅਰ ਵਿੱਚ ਆਪਣੀ ਸੇਵਾ ਦਿੰਦੇ ਤੇ ਸ਼ਹੀਦ ਹੋਈ ਹੈ ਦੇਸ਼ ਲਈ। ਦਰਸ਼ਕੋ, ਦੁਖਦ ਸਮਾਚਾਰ ਹੈ। ਇਸ ਵੇਲੇ ਮੈਂ ਉਸੀ ਗ੍ਰਾਂ ਦੀਆਂ ਤਸਵੀਰਾਂ, ਉਸੀ ਹਰਵਿੰਦਰ ਸੈਣੀ ਦੇ ਘਰ ਦੀਆਂ ਤਸਵੀਰਾਂ ਮੈਂ ਤੁੰਦੇ ਕੰਨੇ ਸਾਂਝੀਆਂ ਕਰਨੇ ਦੀ ਕੋਸ਼ਿਸ਼ ਕਰਾਂ। ਤਾਂ ਦਿਖ ਸਕਦੇ ਹੋ ਪੂਰੇ ਗ੍ਰਾਂ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ। ਤਸਵੀਰਾਂ ਤੋਂ ਦਿਖ ਸਕਦੇ ਹੋ, ਬੜੀਆਂ ਹੀ ਦੁਖਦ ਤਸਵੀਰ ਇਸ ਵੇਲੇ ਮੈਂ ਤੁੰਦੇ ਕੰਨੇ ਸਾਂਝੀ ਕਰਨੇ ਦੀ ਕੋਸ਼ਿਸ਼ ਕਰਾਂ। ਮਗਰ ਅਸ ਤੁੰਦੇ ਅੱਗੇ ਇਹੀ ਅਪੀਲ ਕਰਕੇ ਕਿ ਇਸ ਵੀਡੀਓ ਕੀ ਸ਼ੇਅਰ ਵੀ ਜ਼ਰੂਰ ਕਰਿਓ ਕਿ ਜਿੰਨੇ ਵੀ ਸਾਡੇ ਦਰਸ਼ਕ ਨਾ ਉਹਦੇ ਕੋਲ ਇਹ ਖਬਰ ਪੁੱਜ ਸਕੇ। ਦਰਸ਼ਕੋ, ਜਿਹੜਾ ਗ੍ਰਾਂ ਮੈਂ ਤੁੰਦੇ ਕੰਨੇ ਸਾਂਝਾ ਕਰੀ ਓੜਾਂ, ਇਹ ਬਾਰਡਰ ਦਾ ਇਲਾਕਾ ਜਿਹੜਾ ਕੂਲ ਕਲਾਂ ਗ੍ਰਾਂ, ਉੱਥੋਂ ਦੀਆਂ ਤਸਵੀਰਾਂ ਮੈਂ ਇਸ ਵੇਲੇ ਤੁਸੀਂ ਦੱਸਾਂ ਕਿ ਕਿਉਂਕਿ ਦੱਸਿਆ ਜਾ ਕਿ ਹਰਵਿੰਦਰ ਸੈਣੀ ਦੀ ਜਿਹੜੀ ਉਮਰ ਹੈ ਕੋਈ ਤੀਹ ਸਾਲ ਦੇ ਕਰੀਬ ਹੈ ਤੇ ਦੱਸਿਆ ਜਾਂਦਾ ਕਿ ਦੋ ਸਾਲ ਕੀ ਹੋਇਆ ਕਿ ਉਹਦੀ ਸ਼ਾਦੀ ਹੋਏ ਦੇ। ਤੇ ਦੁਖਦ ਸਮਾਚਾਰ ਦਰਸ਼ਕੋ ਇਸ ਵੇਲੇ ਜਿਹੜਾ ਮੈਂ ਤੁਹਾਡੇ ਕन्नै ਸਾਂਝਾ ਕਰਨ ਦੀ ਕੋਸ਼ਿਸ਼ ਕਰਾਂ, ਤਾਂ ਦਿਖ ਸਕਦੇ ਹੋ ਪੂਰੇ ਗ੍ਰਾਂ ਵਿੱਚ ਇਸ ਟਾਈਮ ਬੜੀ ਦੁੱਖ ਦਾ ਪਹਾੜ ਟੁੱਟੀ ਚੁੱਕਿਆ ਦਾ। ਤਸਵੀਰ ਵੀ ਹਰਵਿੰਦਰ ਸੈਣੀ ਦੀ ਤੁੰਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਕੇ, ਮਗਰ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਕਿ ਜਿੰਨੇ ਵੀ ਸਾਡੇ ਦਰਸ਼ਕ ਨਾ ਉਹਦੇ ਕੋਲ ਇਹ ਖਬਰ ਪੁੱਜ ਸਕੇ। ਦਰਸ਼ਕੋ, ਤੋਂ ਦਿਖ ਸਕਦੇ ਹੋ ਦੇਸ਼ ਲਈ ਆਪਣੀ ਜਾਨ ਗਵਾਉਣ ਵਾਲੇ ਹਰਵਿੰਦਰ ਸੈਣੀ ਦੀ ਤਸਵੀਰ ਦਰਸ਼ਕੋ ਤੋਂ ਦਿਖ ਸਕਦੇ ਹੋ। ਅਸਾਂ ਆਪਣੇ ਚੈਨਲ ਦੇ ਰਾਹੀਂ ਜਿਹੜੀ ਪਲ ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਉਂਦੀ ਹੈ, ਉਸ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਨੇ ਆ। ਸਾਰੀ ਗੱਲਬਾਤ ਕਰਕੇ ਅੰਕਲ ਦੇ ਕੰਨੇ ਵੀ ਗੱਲਬਾਤ। ਅੰਕਲ ਜੀ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਹਾਂ, ਕਿਸ ਤਰੀਕੇ ਦਾ ਲੜਕਾ ਹੈ ਹਰਵਿੰਦਰ ਸੈਣੀ?
ਮਹਾਰਾਜ, ਲੜਕਾ ਵਾ ਜੀਣੇ ਵਾਲਾ ਬੱਚਾ ਵਾ ਵਿਚਾਰਾ। ਸਮਝ ਲੱਗੀ ਹੋਇਆ ਕੀ ਹੈ, ਭਗਵਾਨ ਨੇ ਕੀ ਕੀਤਾ ਮਹਾਰਾਜ, ਲੱਕ ਤੋੜੀ ਲਿਆ। ਕੀ ਕਰਨਾ ਜੀ, ਐਸੀ ਮੌਤ ਕੁਸੇ ਨਹੀਂ ਦਿਆ ਰੱਬ। ਦੇਖੋ, ਬੜਾ ਅੱਛਾ ਹਾ ਸੁਭਾਅ, ਬੜਾ ਅੱਛਾ ਹੱਸਦਾ ਮੁੰਡਾ ਬੜਾ, ਕੋਈ ਉਹ ਲਿਆ ਹੀ ਨਹੀਂ ਬੱਚਾ ਬਹੁਤ ਬਸ ਇੱਕ ਬੱਚਾ ਛੋਟਾ ਜਿਹਾ ਉਹਦਾ, ਛੇ ਸੱਤ ਮਹੀਨੇ ਦਾ ਬੱਚਾ।
ਕਾਫੀ ਦੇਰ ਦਾ ਇਹ ਗੇਦਾ ਹਾਂ, ਹੁਣ ਛੁੱਟੀ ਆਣੇ ਵਾਲਾ ਘਰ।
ਹਾਂਜੀ ਹਾਂਜੀ, ਛੁੱਟੀ ਪਾਣੇ ਵਾਲਾ ਹੁਣ। ਤਿੰਨ ਮਹੀਨੇ ਉੱਥੇ ਗਿਆ ਟ੍ਰੇਨ ਤੇ, ਤਿੰਨ ਮਹੀਨੇ ਹੋਈ ਦੇ, ਥੋੜੇ ਰਹੀ, ਬਾਰਾਂ ਤੇਰਾਂ ਦਿਨ ਰਹੀ ਦੇ ਸਾਲੇ, ਤੇ ਆਣੇ ਵਾਲਾ ਹੀ ਘਰ ਹੁਣ। ਕੋਈ ਦੇਖੋ ਰੱਬ ਦਾ ਭਾਣਾ, ਕੋਈ ਦਰਦ ਉੱਠੀ ਮੁੰਡੇ ਦਾ, ਕੋਈ ਪਤਾ ਨਹੀਂ ਲੱਗਾ ਕੀ ਹੋਇਆ।
ਕਿੰਨੀ ਦੇਰ ਹੋਈ ਆ ਇੰਡੀਅਨ ਆਰਮੀ ਵਿੱਚ ਸੇਵਾਏਂ ਦਿੰਦੇ ਆਪਣੇ?
ਕੋਈ ਛੇ ਸੱਤ ਸਾਲ ਹੋਈ ਗਏ, ਸੱਤ ਸਾਲ ਹੋਈ ਗਏ। ਕੋਈ ਸਮਝ ਨੀ ਲੱਗੀ ਕੀ ਹੋਇਆ।
ਤੇ ਸੁਭਾਅ ਦਾ ਵੀ ਬੜਾ ਅੱਛਾ ਹਾਂ, ਬੜਾ ਅੱਛਾ ਬੋਲਦਾ।
ਬਹੁਤ ਬਹੁਤ ਨੇਕ ਸੁਭਾਅ ਹੈ ਬੱਚੇ ਦਾ, ਬਹੁਤ ਨੇਕ ਸੁਭਾਅ ਮਹਾਰਾਜ। ਕੋਈ ਸਮਝ ਨਹੀਂ ਲੱਗੀ, ਇਹ ਤੇ ਭਗਵਾਨ ਹੀ ਜਾਣਦਾ ਮਹਾਰਾਜ ਕੀ ਹੋਇਆ ਕੀ ਨਹੀਂ ਹੋਇਆ। ਸਰ, ਕੀ ਕਰਨਾ, ਬਹੁਤ ਬੁਰਾ ਹਾਲ ਹੈ। ਦੇਖੋ, ਉਹ ਪਿਓ ਦਾ ਵਿਚਾਰੇ ਦਾ ਡੈਡੀ ਹੈ।
ਬਿਲਕੁਲ।
ਅਹ
ਅਸ ਅੰਕਲ ਹੁੰਦੇ ਕन्नै बी गल्लबात करगे। ਅੰਕਲ ਜੀ, ਸਾਡੇ ਦਰਸ਼केਂ ਗੀ ਥੋੜਾ ਜਿਹਾ ਦੱਸੋ ਹਾਂ ਕਿ ਕਿਸ ਤਰੀਕੇ ਦਾ हा ਹਰਵਿੰਦਰ, ਥੋੜਾ ਜਿਹਾ।
ਠੀਕ ਆ, ਸਾਰਿਆਂ ਕੰਨੈ ਠੀਕ ਠਾਕ ਆ ਜੀ। ਅਫਸरें कन्नै बी, सारें कन्नै ठीक ठाक। और जेह्ड़ा अफसर टैलीफोन करदा, बहुत अच्छा आदमी।
ਤੇ ਕਿੰਨੀ ਦੇਰ ਹੋਇਆ ਘਰਾਂ ਗਏ ਦੇ ਉਹਨਾਂ ਨੂੰ ਲਾਸਟ?
होई गे त्रै म्हीने।
ਫੋਨ ਉੱਪਰ ਗੱਲਬਾਤ ਹੁੰਦੀ ਸੀ?
ਗੱਲਬਾਤ ਡੇਲੀ ਹੁੰਦੀ ਸੀ।
ਤੇ ਹੁਣ ਜਿਸਲੇ ਬਿਮਾਰ ਹੋਇਆ ਤੇ ਲਾਸਟ ਟਾਈਮ ਕੁਸਲੇ ਗੱਲਬਾਤ ਹੋਈ ਸੀ?
ਇਹ ਹੋਈ ਸੀ ਚੌਥ ਜੀ ਸ਼ਾਮੀ।
ਠੀਕ।
ਮੇਰੇ ਚਾਚੇ ਕੰਨੈ ਵੀ ਹੋਈ, ਮੇਰੇ ਕੰਨੈ ਵੀ ਹੋਈ, ਘਰ ਆह्लें कन्नै बी। आखा में ठीक ठाक। ਬਸ ਉਹਦੇ ਬਾਅਦ ਕੋਈ ਗੱਲਬਾਤ ਨਹੀਂ।
ਤੇ ਵਿਆਹ ਹੋਏ ਤੇ ਕਿੰਨੀ ਦੇਰ ਹੋਇਆ?
ਹੋਈ ਗੇ ਦੋ ਸਾਲ ਹੋਣੇ ਆह्ले न।
ਅਗਰ ਬੱਚਾ ਵੀ ਅੱਗੇ ਇੱਕ ਮੁੰਡਾ?
ਆਹ, ਉਹ ਸੱਤ ਸਾਲ ਦਾ, ਸੱਤ ਸੱਤ ਮਹੀਨੇ।
ਸੱਤ ਅੱਛਾ, ਪਤਾ ਕਿਸਲੇ ਲੱਗਿਆ ਕੱਲ ਜਿਸਲੇ ਇਹ ਗੱਲਬਾਤ ਹੋਈ?
ਸਾਨੂੰ ਤੇ ਕੋਸ਼ਿਸ਼ ਬੜੀ ਕੀਤੀ, ਕੋਈ ਟੈਲੀਫੋਨ ਨਹੀਂ ਚੁੱਕਿਆ। ਤੇ ਕੋਈ ਦਸ ਵਜੇ ਸਾਨੂੰ ਟੈਲੀਫੋਨ ਆਇਆ ਸੀ ਓ ਸਾਹਿਬ ਦਾ, ਵੀ ਆਖਾ ਇ'याਂ ਗੱਲ ਹੋਈ।
ਮੈਂ ਫੋਨ ਉੱਪਰ ਗੱਲਬਾਤ ਨਹੀਂ ਹੁੰਦੀ, ਘੱਟ ਹੁੰਦੀ।
ਹੂੰ।
ਸਾਥੀਓ, ਤੋਂ ਦਿਖ ਸਕਦੇ ਬੜਾ ਹੀ ਦੁੱਖੇ ਦਾ ਪਹਾੜ ਜਿਹੜਾ ਇਸ ਵੇਲੇ ਪਰਿਵਾਰ ਪਰ ਟੁੱਟੀ ਚੁੱਕੇ ਦਾ। ਬੜਾ ਅੱਛਾ ਲੜਕਾ ਹਰਵਿੰਦਰ, ਜਿਹਦੀ ਤਸਵੀਰ ਵੀ ਮੈਂ ਤੁਹਾਡੇ ਕੰਨੇ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂ, ਮਗਰ ਅਸ ਤੁੰਦੇ ਅੱਗੇ ਇਹ ਅਪੀਲ ਕਰਗੇ ਕਿ ਇਸ ਵੀਡੀਓ ਕੀ ਸ਼ੇਅਰ ਜ਼ਰੂਰ ਕਰਿਓ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲ ਇਹ ਖਬਰ ਪੁੱਜੀ ਸਕੇ, ਤੇ ਕਮੈਂਟ ਦੇ ਜ਼ਰੀਏ ਵੀ ਉਹ ਸ਼ਰਧਾਂਜਲੀ ਜਿਹੜੀ ਹੈ ਹਰਵਿੰਦਰ ਸੈਣੀ ਕੀ ਦੇ ਸਕਦੇ ਹੋ। ਦਰਸ਼ਕੋ, ਇੱਕ ਵਾਰੀ ਫੇਰ ਮੈਂ ਤਸਵੀਰ ਜਾਂਦੇ ਜਾਂਦੇ ਤੁਸੀਂ ਦੱਸਣ ਦੀ ਕੋਸ਼ਿਸ਼ ਕਰਗਾ। ਤਾਂ ਦਿਖ ਸਕਦੇ ਹੋ ਲਾਈਵ ਤਸਵੀਰ ਜਿਹੜੀ ਹੈ ਮੈਂ ਤੁਹਾਨੂੰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ। ਤਾਂ ਦਿਖ ਸਕਦੇ ਹੋ ਉਹ ਦਿਖ ਸਕਦੇ ਹੋ ਤਸਵੀਰ। ਪੂਰੇ ਗ੍ਰਾਂ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ, ਕਿਉਂਕਿ ਅਸ ਵੀ ਆਪਣੇ ਚੈਨਲ ਦੇ ਰਾਹੀਂ ਜਿਹੜੀ ਵੀ ਅਪਡੇਟ ਆਉਂਦੀ ਹੈ ਤੁੰਦਾ ਜ਼ਰੂਰ ਪਹੁੰਚਾਉਂਦੇ ਰਹਿੰਦੇ ਹਾਂ। ਪਰ ਤਸਵੀਰ ਜਿਹੜੀ ਤੁਸੀਂ ਦਿਖਾ ਦੇ ਹਰਵਿੰਦਰ ਸੈਣੀ ਦੀ ਤਸਵੀਰ ਹੈ। ਕੂਲ ਕਲਾਂ ਗ੍ਰਾਂ ਜਿਹੜਾ ਅਰਨੀਆ ਖੇਤਰ ਦਾ ਗ੍ਰਾਂ, ਜਿੱਥੇ ਕੱਲ ਸ਼ਾਮੀ ਪਤਾ ਲੱਗਦਾ ਕਿ ਹਰਵਿੰਦਰ ਸੈਣੀ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਈ ਆ, ਤਾਂ ਉਹਦੇ ਬਾਅਦ ਪੂਰੇ ਗ੍ਰਾਂ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ, ਕਿਉਂਕਿ ਪਲ ਪਲ ਦੀ ਅਪਡੇਟ ਜਿਹੜੀ ਵੀ ਆ ਰਹੀ ਹੈ ਅਸ ਤੁੰਦਾ ਜ਼ਰੂਰ ਪਹੁੰਚਾਗੇ। ਹਰਵਿੰਦਰ ਸੈਣੀ ਦੀਆਂ ਜਿਹੜੀਆਂ ਹੋਰ ਵੀ ਤਸਵੀਰਾਂ ਨੇ ਅਸ ਤੁੰਦਾ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਗੇ। ਮਗਰ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਦਰਸ਼ਕੋ, ਕਿਉਂਕਿ ਪਲ ਪਲ ਦੀ ਅਪਡੇਟ ਜਿਹੜੀ ਅਸ ਤੁੰਦਾ ਤੱਕ ਜ਼ਰੂਰ ਪਹੁੰਚਾਉਂਦੇ ਰਹੋਗੇ। ਹੋਰ ਕੋਈ ਅਪਡੇਟ ਆਉਂਦੀ ਹੈ ਤੁੰਦੇ ਕੋਲ ਜ਼ਰੂਰ ਸ਼ੇਅਰ ਕਰਗੇ।